ਰਾਹਗੀਰਾਂ ਨੂੰ ਬੜਾ ਫਰਕ ਪੈਂਦਾ ਹੈ। ਰਾਹਗੀਰ ਇੱਕ ਦੂਜੇ ਨੂੰ ਵਿਚਾਰੇ ਨੂੰ ਮਾਰਦੇ ਆ, ਮਾਰ ਤੱਕ ਜਾਂਦੇ ਆ। ਰਾਹ 'ਚ ਇੱਥੇ ਪੈਂਤੀ ਚਾਲੀ ਦੇ ਕੁੜੀ ਲੱਗੀਆਂ ਹੁੰਦੀਆਂ ਨੇ ਅਹ ਕਾਰਾਂ।
ਆਪਣੀਆਂ ਗੱਡੀਆਂ ਇਸ ਚੌਂਕ ਦੇ ਵਿੱਚ ਪਾਰਕ ਕਰਕੇ ਬਾਜ਼ਾਰ ਨੂੰ ਚਲੇ ਜਾਂਦੇ ਨੇ ਤੇ ਤਕਰੀਬਨ ਛੇ ਛੇ ਘੰਟੇ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਦੇ ਰਹਿੰਦੇ ਨੇ। ਉਹਦੇ ਕਰਕੇ ਜਦੋਂ ਵੀ ਸਕੂਲ ਦੇ ਵਿੱਚ ਛੁੱਟੀ ਹੁੰਦੀ ਹੈ ਤਾਂ ਬਹੁਤ ਲੰਮੇ ਲੰਮੇ ਜਾਮ ਲੱਗ ਜਾਂਦੇ ਨੇ।
ਪਰੇਸ਼ਾਨੀ ਤੇ ਭਾਜੀ ਬੜੀ ਆ। ਆ ਸਾਰੀ ਇੱਕ ਟ੍ਰੈਫਿਕ ਗੱਡੀਆਂ ਲੱਗੀਆਂ ਰਹਿੰਦੀਆਂ। ਇਹਨਾਂ ਨੂੰ ਚਾਹੀਦਾ ਗੱਡੀਆਂ ਦੀ ਨਾ ਪਾਰਕਿੰਗ ਉੱਥੇ ਬਣਾ ਦੇਣ ਸਾਰਾ ਗਰਾਊਂਡ 'ਚ, ਨਾਲ ਤੇ ਦੋ ਜਣੇ ਨੂੰ ਰੁਜ਼ਗਾਰ ਮਿਲ ਜੂਗਾ। ਪਰਚੀ ਕੱਟਣ ਵੀਹ ਰੁਪਏ ਲਾ ਦੇਣ, ਤੀਹ ਰੁਪਏ ਲਾ ਦੇਣ, ਜੋ ਵੀ ਹਰ ਕੋਈ ਲਾਊਗਾ ਉੱਥੇ ਗੱਡੀ। ਜਦੋਂ ਉੱਥੋਂ ਐਂਬੂਲੈਂਸ ਆਉਂਦੀ ਹੈ ਨਾ, ਬੜੀ ਮੁਸ਼ਕਲ ਹੁੰਦੀ ਕਿ ਮਰੀਜ਼ ਬਹੁਤ ਮਤਲਬ ਕਿ ਸੀਰੀਅਸ ਹੁੰਦਾ ਵਾ, ਫਿਰ ਉਹ ਜ਼ਿਆਦਾ ਮੁਸ਼ਕਲ ਆਉਂਦੀ, ਫਿਰ ਉਹਨਾਂ ਕੋਲ ਲੰਘਿਆ ਨਹੀਂ ਜਾਂਦਾ।
ਇਸ ਤਰ੍ਹਾਂ ਹੀ ਕਿੰਨਾ ਚਿਰ ਅੱਧਾ ਅੱਧਾ ਪੌਣਾ ਪੌਣਾ ਘੰਟਾ ਜਾਮ ਲੱਗਾ ਰਹਿੰਦਾ ਵਾ। ਤੇ ਕਈ ਵਾਰੀ ਅਸੀਂ ਵੀ ਪ੍ਰਸ਼ਾਸਨ ਨੂੰ ਵੀ ਕਿਹਾ ਵਾ, ਇਹਨਾਂ ਨੂੰ ਵੀ, ਕਮੇਟੀ ਘਰ ਵੀ ਕਿਹਾ ਵੀ ਸਾਹਿਬ ਇਹਨਾਂ ਦਾ ਕੋਈ ਹੱਲ ਕਰੋ, ਚੌਂਕ 'ਚ ਬਹੁਤ ਭੀੜ ਹੁੰਦੀ ਆ।
ਪਲਾਨ ਕੀਤਾ ਹੋਇਆ ਵਾ। ਸਾਡੇ ਵੱਲੋਂ ਉੱਥੇ ਜਿਹੜੇ ਕਰਮਚਾਰੀ ਤਾਇਨਾਤ ਕੀਤੇ ਜਾਣਗੇ ਤੇ ਜਿਹੜੇ ਵੀ ਉੱਥੇ ਪਬਲਿਕ ਦੇ ਲੋਕ ਆਉਂਦੇ ਨੇ, ਉੱਥੇ ਸ਼ਾਪਿੰਗ ਕਰਨ ਆਉਂਦੇ ਨੇ ਬਾਜ਼ਾਰ ਦੇ ਵਿੱਚ, ਜਿਹੜੇ ਰੋਂਗ ਪਾਰਕਿੰਗ ਕਰਨਗੇ ਉਹਨਾਂ ਦੇ ਚਲਾਨ ਕੀਤੇ ਜਾਣਗੇ।
ਫਤਿਹਗੜ ਚੂੜੀਆਂ 'ਚ ਟ੍ਰੈਫਿਕ ਦੀ ਜਿਹੜੀ ਸਮੱਸਿਆ ਵਾ, ਉਸ ਨਾਲ ਬਹੁਤ ਸਾਰੇ ਲੋਕਾਂ ਨੂੰ ਆਉਣ ਜਾਣ ਵਾਲੇ ਜਿਹੜੇ ਪਿੰਡਾਂ ਤੋਂ ਆਉਂਦੇ ਨੇ ਜਾਂ ਸ਼ਹਿਰ ਵਾਸੀ ਨੇ ਜਾਂ ਦੁਕਾਨਦਾਰ ਨੇ, ਖਾਸ ਕਰਕੇ ਸ਼੍ਰੀ ਬਾਬਾ ਲਾਲ ਚੌਂਕ, ਮੱਛੀ ਮੰਡੀ, ਸਰਕੂਲਰ ਰੋਡ ਜਿਹੜੇ ਤਿੰਨ ਪੁਆਇੰਟ ਨੇ, ਇੱਥੇ ਸ਼ਹਿਰ ਦੀ ਜਿਹੜੀ ਸਮੱਸਿਆ ਵਾ ਉਸ ਨਾਲ ਲੋਕਾਂ ਨੂੰ ਕਾਫੀ ਤੰਗੀ ਪਰੇਸ਼ਾਨੀ ਹੁੰਦੀ ਆ, ਜਿਸ ਨਾਲ ਲੋਕ ਜਿਹੜੇ ਆ ਕਈ ਕਈ ਘੰਟੇ ਜਿਹੜੇ ਆ ਜਾਮ 'ਚ ਫਸੇ ਰਹਿੰਦੇ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਲਈ ਕੁਝ ਵੀ ਨਹੀਂ ਕੀਤਾ ਜਾ ਰਿਹਾ। ਕਈ ਵਾਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਪ੍ਰਸ਼ਾਸਨ ਅੱਗੇ, ਨਗਰ ਕੌਂਸਲ ਅੱਗੇ ਵੀ ਜਾ ਕੇ ਅਪੀਲ ਦਲੀਲ ਕਰਦੇ ਆਏ ਨੇ ਕਿ ਇਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਹੱਲ ਕੀਤੀ ਜਾ ਸਕੇ। ਇਸ ਵੇਲੇ ਆਪਾਂ ਮੌਜੂਦ ਹਾਂ ਸ਼੍ਰੀ ਬਾਬਾ ਲਾਲ ਚੌਂਕ ਵਿਖੇ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਹਾਂ ਕਿ ਦੂਰ ਤੱਕ ਲੰਮਾ ਜਿਹੜਾ ਜਾਮ ਆ ਘੰਟਿਆਂ ਬੱਧੀ ਲੱਗਾ ਰਹਿੰਦਾ ਹੈ। ਕਿਸ ਤਰ੍ਹਾਂ ਇਹ ਗੱਡੀਆਂ ਜਿਹੜੀਆਂ ਨੇ ਇੱਥੇ ਫਸੀਆਂ ਨੇ ਤੇ ਲੋਕ ਜਿਹੜੇ ਨੇ ਜਿਹੜੇ ਪੈਦਲ ਨੇ ਉਹਨਾਂ ਲਈ ਵੀ ਲੰਘਣਾ ਜਿਹੜਾ ਮੁਸ਼ਕਲ ਦਿਖਾਈ ਦੇ ਰਿਹਾ ਹੈ। ਤੇ ਇਹ ਲੋਕਾਂ ਦੀ ਪ੍ਰਸ਼ਾਸਨ ਕੋਲ ਮੰਗ ਹੈ ਕਿ ਇਹ ਟ੍ਰੈਫਿਕ ਦੀ ਸਮੱਸਿਆ ਹੈ, ਇਸ ਦਾ ਹੱਲ ਹੋਣਾ ਚਾਹੀਦਾ ਹੈ। ਆ ਦੇਖੋ, ਜਦੋਂ ਹਸਪਤਾਲ ਤੋਂ ਐਂਬੂਲੈਂਸ ਆਉਂਦੀ ਹੈ, ਉਹ ਵੀ ਜਿਹੜੀ ਆ ਉਹ ਵੀ ਇੱਥੇ ਟ੍ਰੈਫਿਕ ਵਿੱਚ ਫਸ ਜਾਂਦੀ, ਜਿਸ ਨਾਲ ਇੱਥੋਂ ਸਮੱਸਿਆ ਲੋਕਾਂ ਨੂੰ ਆਉਂਦੀ ਹੈ, ਮਰੀਜ਼ਾਂ ਨੂੰ ਆਉਂਦੀ ਆ। ਗੱਲਬਾਤ ਕਰਦੇ ਐਂਬੂਲੈਂਸ ਵਾਲੇ ਨਾਲ ਵੀ, ਟ੍ਰੈਫਿਕ ਦੀ ਜਿਹੜੀ ਸਮੱਸਿਆ ਵਾ ਉਸ ਨਾਲ ਕਿੰਨੀ ਕੁ ਦਿੱਕਤ ਆਉਂਦੀ? ਹਾਂਜੀ, ਟ੍ਰੈਫਿਕ ਨਾਲ ਤੁਸੀਂ ਨਿੱਤ ਜਦੋਂ ਮਰੀਜ਼ ਲੈ ਕੇ ਆਉਂਦੇ ਜਾਂਦੇ ਹੋ, ਇੱਥੇ ਮੇਨ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ, ਕਾਫੀ ਜਿਹੜੇ ਲੋਕ ਜੂਝਦੇ, ਤੁਹਾਨੂੰ ਵੀ ਪਰੇਸ਼ਾਨੀ ਆਉਂਦੀ ਹੈ, ਕੀ ਕਹਿੰਦੇ ਜੀ?
ਹਾਂਜੀ ਹਾਂਜੀ ਸਰ, ਸਮੱਸਿਆ ਥੋੜੀ ਬਹੁਤੀ ਆਉਂਦੀ ਹੈ ਜੀ ਆ ਇਹਦੇ ਕਰਕੇ, ਨਾਲੇ ਇੱਕ ਤੇ ਬਾਜ਼ਾਰ ਤੰਗ ਹੁੰਦਾ ਜੀ ਤੇ ਇੱਕ ਟ੍ਰੈਫਿਕ ਕਰਕੇ ਜਾਮ ਬੜਾ ਲੱਗਦਾ ਜੀ, ਇੱਥੇ ਮੁਸ਼ਕਲ ਤੇ ਆਉਂਦੀ ਹੈ ਸਰ।
ਇਹ ਮੇਰੇ ਜਦੋਂ ਮਰੀਜ਼ ਹੁੰਦੇ ਆ, ਇਸ ਨਾਲ ਇਹ ਵੀ ਖਤਰਾ ਹੁੰਦਾ ਵਾ ਮਰੀਜ਼ ਦੀ ਜਾਨ ਨੂੰ ਵੀ।
ਹਾਂਜੀ ਹਾਂਜੀ ਹਾਂਜੀ, ਹੋ ਸਕਦਾ ਜੀ, ਜਿਹਦਾ ਟ੍ਰੈਫਿਕ ਬੰਦ ਹੋਈ ਤਾਂ ਖਤਰਾ ਹੋ ਸਕਦਾ ਸਰ।
ਇਹ ਤੁਸੀਂ ਐਂਬੂਲੈਂਸ ਫਤਿਹਗੜ ਚੂੜੀਆਂ ਹਸਪਤਾਲ ਹਸਪਤਾਲੋਂ ਲੈ ਕੇ ਹੁਣ ਇਹ ਐਂਬੂਲੈਂਸ 'ਚ ਮਰੀਜ਼ ਹੈ?
ਫਤਿਹਗੜ ਚੂੜੀਆਂ, ਫਤਿਹਗੜ ਚੂੜੀਆਂ ਹਸਪਤਾਲ, ਸਰਕਾਰੀ ਹਸਪਤਾਲ। ਨਹੀਂ, ਮਰੀਜ਼ ਲੈ ਕੇ ਜਾ ਰਹੇ ਹਾਂ ਜੀ ਆਪਾਂ ਜੀ।
ਹਾਂ, ਮਰੀਜ਼ ਹੈ ਇਹ 'ਚ?
ਨਹੀਂ, ਲੈ ਕੇ ਜਾ ਰਹੇ ਹਾਂ ਸਰ, ਲੈਣ ਜਾਣਾ ਜੀ।
ਅੱਛਾ, ਮਰੀਜ਼, ਅੱਛਾ, ਮਰੀਜ਼ ਲੈਣ ਚੱਲੇ ਹੋ, ਫਿਰ ਤੁਸੀਂ ਲੇਟ ਹੋ ਰਹੇ।
ਹਾਂਜੀ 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 ਸਰ, ਆ ਲਾਗੇ ਪਿੰਡ ਆ ਤੋਂ ਲੈ ਕੇ ਜਾ ਰਹੇ ਹਾਂ ਜੀ।
ਕਿੱਥੋਂ ਲੈਣ ਚੱਲੇ ਹੋ? ਅੱਛਾ, ਕਾਲ ਆਈ ਸੀ ਤੁਹਾਨੂੰ?
ਹਾਂਜੀ ਹਾਂਜੀ, ਕਾਲ ਆਈ ਹੈ ਜੀ।
ਸ਼੍ਰੀ ਬਾਬਾ ਲਾਲ ਚੌਂਕ 'ਚ ਸਰਕਾਰੀ ਐਂਬੂਲੈਂਸ ਜਿਹੜੀ ਉਹ ਮਰੀਜ਼ ਲੈਣ ਲਈ ਜਾ ਰਹੀ ਹੈ, ਪਰ ਰਸਤਾ ਬੰਦ ਟ੍ਰੈਫਿਕ ਕਰਕੇ ਜਾਮ ਲੱਗਣ ਕਾਰਨ ਉਹ ਜਿਹੜਾ ਐਂਬੂਲੈਂਸ ਉਹ ਲੇਟ ਹੋ ਰਹੀ ਹੈ। ਉਹਨਾਂ ਨੂੰ ਕਾਲ ਆਈ ਸੀ ਕਿਸੇ ਪਿੰਡ ਤੋਂ ਕਿ ਉਹਨਾਂ ਨੂੰ ਮਰੀਜ਼ ਉੱਥੋਂ ਪਿਕ ਕਰਨਾ, ਪਰ ਲਗਾਤਾਰ ਇੱਥੇ ਟ੍ਰੈਫਿਕ ਹੋਣ ਕਾਰਨ ਐਂਬੂਲੈਂਸ ਤੁਹਾਨੂੰ ਦਿਖਾਉਣੇ, ਦਿਖਾਓ ਜੀ ਐਂਬੂਲੈਂਸ ਦਿਖਾਓ। ਇੱਕ ਸੌ ਅੱਠ ਐਂਬੂਲੈਂਸ ਜਿਹੜੀ ਆ ਉਹ ਇੱਥੇ ਟ੍ਰੈਫਿਕ ਵਿੱਚ ਫਸੀ ਹੈ, ਪਰ ਟ੍ਰੈਫਿਕ ਹੋਣ ਕਾਰਨ ਉਸ ਕੋਲ ਲੰਘਾ ਨਹੀਂ ਜਾ ਰਿਹਾ, ਜਿਸ ਕਾਰਨ ਮਰੀਜ਼ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਜੀ, ਕਿਉਂਕਿ ਇਹਦੇ ਲੇਟ ਹੋਣ ਨਾਲ ਉਹ ਦੇਰ ਨਾਲ ਪਹੁੰਚੇਗੀ। ਤੁਹਾਨੂੰ ਹੋਰ ਨਾਲ ਵੀ ਗੱਲ ਕਰਾਉਣੇ ਆ। ਹਾਂਜੀ, ਟ੍ਰੈਫਿਕ ਦੀ ਬੜੀ ਸਮੱਸਿਆ ਹੈ ਟ੍ਰੈਫਿਕ ਦੀ।
ਹਾਂ, ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੁੰਦੀ ਹੈ ਇੱਥੇ, ਉਸ ਤਰ੍ਹਾਂ ਰੋਜ਼ ਹੀ ਜਾਮ ਲੱਗ ਜਾਂਦਾ ਆ।
ਹੂੰ ਪਰੇਸ਼ਾਨੀ ਹੋਣ ਡਈ ਆ?
ਜੀ ਬਹੁਤ ਬਹੁਤ ਜਾਣਾ ਤੇ ਬਹੁਤ ਵਾਹਵਾ ਹੋ ਗਿਆ ਪੰਦਰਾਂ ਵੀਹ ਮਿੰਟ।
ਕਿੱਥੋਂ ਕਦੋਂ ਕਦੇ ਤੁਰੇ ਜੇ? ਅੱਛਾ, ਪੈਦਲ ਲੰਘਿਆ ਵੀ ਮੁਸ਼ਕਲ ਆ ਰਹੀ ਹੈ।
ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ ਭੀੜ ਕਿੰਨੀ ਹੈ।
ਹਾਂਜੀ, ਤੁਹਾਨੂੰ ਦਿਖਾਉਂਦੇ ਆ ਜੀ ਬਾਬਾ ਲਾਲ ਚੌਂਕ ਤੋਂ ਜਦੋਂ ਫਤਿਹਗੜ ਚੂੜੀਆਂ ਬੱਸ ਸਟੈਂਡ ਵਾਲੇ ਪਾਸੇ ਜਾਈਦਾ ਤੇ ਦੋਨਾਂ ਪਾਸਿਆਂ ਤੇ ਕਿੱਡਾ ਲੰਮਾ ਲੰਮਾ ਜਾਮ ਦਿਖਾਈ ਦੇ ਰਿਹਾ, ਦੂਰ ਦੂਰ ਤੱਕ ਜਿਹੜੀਆਂ ਗੱਡੀਆਂ ਨੇ ਦਿਖਾਈ ਦੇ ਰਹੀਆਂ ਨੇ, ਜਿਸ ਨਾਲ ਲੋਕ ਜਿਹੜੇ ਨੇ ਪੈਦਲ ਲੰਘਣਾ ਵੀ ਲੋਕਾਂ ਨੂੰ ਮੁਸ਼ਕਲ ਹੋ ਰਿਹਾ। ਤੇ ਇਸ ਨਾਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਜਿਹੜੀ ਟ੍ਰੈਫਿਕ ਦੀ ਫਤਿਹਗੜ੍ਹ ਚੂੜੀਆਂ 'ਚ ਵੱਡੀ ਸਮੱਸਿਆ ਵਾ ਸ਼੍ਰੀ ਬਾਬਾ ਲਾਲ ਚੌਂਕ ਤੇ ਮੱਛੀ ਮੰਡੀ ਸਰਕੂਲਰ ਰੋਡ ਤੇ, ਇੱਥੋਂ ਜਿਹੜੀ ਆ ਇਹਦੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਦੂਰ ਹੋਣੀ ਚਾਹੀਦੀ ਆ। ਤੇ ਲੋਕਾਂ ਨਾਲ ਵੀ ਆਪਾਂ ਗੱਲ ਕੀਤੀ ਆ, ਲੋਕ ਵੀ ਕਾਫੀ ਇਸ ਤੋਂ ਲੈ ਕੇ ਪਰੇਸ਼ਾਨ ਨੇ, ਦੁਕਾਨਦਾਰ ਵੀ ਪਰੇਸ਼ਾਨ ਤੇ ਦੁਖੀ ਨੇ। ਆ ਤੁਹਾਨੂੰ ਫੇਰ ਦਿਖਾ ਰਹੇ ਆ ਕਿਸ ਤਰ੍ਹਾਂ ਜਿਹੜਾ ਜਾਮ ਹੈ, ਦੂਰ ਦੂਰ ਤੱਕ ਜਿਹੜੀਆਂ ਵਾ ਉਹ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਦੋਨਾਂ ਪਾਸੇ ਤੇ।
ਚਲੋ।
ਕੁਲਵੰਤ ਸਿੰਘ।
ਅਹ ਕੁਲਵੰਤ ਸਿੰਘ ਜੀ, ਇਹ, ਅਹ, ਸ਼੍ਰੀ ਬਾਬਾ ਲਾਲ ਚੌਂਕ ਫਤਿਹਗੜ ਚੂੜੀਆਂ 'ਚ ਹਮੇਸ਼ਾ ਹੀ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ, ਤੁਸੀਂ ਲਾਗੇ ਦੁਕਾਨਦਾਰ ਜੇ, ਇਹ ਤੁਹਾਨੂੰ ਕਿ- ਕਿੰਨਾ ਕੁ ਫਰਕ ਪੈਂਦਾ ਇਹਦਾ ਜੀ?
ਫਰਕ ਤਾਂ ਬਹੁਤ ਪੈਂਦਾ ਜੀ, ਜਦੋਂ ਕੋਈ ਗਾਹਕ ਨਹੀਂ ਚੜ੍ਹਨਾ ਤਾਂ ਫਿਰ ਫਰਕ ਤਾਂ ਪੈਣਾ ਹੀ। ਬਾਕੀ ਇੱਥੇ ਕੋਈ ਲੰਘਣ ਨੂੰ ਸਾਨੂੰ ਛੱਡ ਕੇ ਰਾਹਗੀਰਾਂ ਨੂੰ ਬੜਾ ਫਰਕ ਪੈਂਦਾ। ਰਾਹਗੀਰ ਇੱਕ ਦੂਜੇ ਨੂੰ ਵਿਚਾਰੇ ਨੂੰ ਮਾਰਦੇ ਆ, ਮਾਰ ਤੱਕ ਜਾਂਦੇ ਆ। ਰਾਹ 'ਚ ਇੱਥੇ ਪੈਂਤੀ ਚਾਲੀ ਦੇ ਕੁੜੀ ਲੱਗੀਆਂ ਹੁੰਦੀਆਂ ਨੇ ਅਹ ਕਾਰਾਂ, ਤਿੰਨ ਚਾਰ ਟੈਂਪੂ, ਲੰਘਣ ਨੂੰ ਰਸਤਾ ਕੋਈ ਨਹੀਂ ਹੁੰਦਾ।
ਤੇ ਗਾਹਕੀ ਦਾ ਫਰਕ ਪੈਂਦਾ ਗਾਹਕੀ ਦਾ?
ਗਾਹਕੀ ਦਾ ਬਹੁਤ ਫਰਕ ਪੈਂਦਾ ਜੀ, ਜੋ ਗਾਹਕ ਚੜ੍ਹਨਾ ਨਹੀਂ ਦੁਕਾਨ ਤੇ ਰਾਹ ਹੀ ਨਹੀਂ ਹੋਣਾ ਤੇ ਗਾਹਕੀ ਦਾ ਆਪੇ ਫਰਕ ਪੈਣਾ।
ਤੇ ਅਹ, ਕਦੀ ਨਗਰ ਕੌਂਸਲ ਦਫ਼ਤਰ ਜਾਂ ਅਹ, ਪੁਲਿਸ ਸਟੇਸ਼ਨ ਜਾ ਕੇ ਦੱਸਿਆ ਵੀ ਇੰਨੀ ਸਮੱਸਿਆ ਨੂੰ ਹੱਲ ਕਰੋ?
ਨ- ਨਗਰ ਕੌਂਸਲ ਨੂੰ ਪਤਾ ਵਾ ਸਭ ਕੁਝ, ਵੇਖਣ ਦੇ ਉਹ ਕਿਹੜਾ ਦੂਰ ਹੈ, ਤੇ ਇਹ ਰਾਹ ਤੇ ਰੇਹੜੀਆਂ ਪੱਕੀਆਂ ਲੱਗੀਆਂ ਨੇ ਤੇ ਨਾ ਕੋਈ ਹਟਾਉਣ ਵਾਲਾ ਨਾ ਕੋਈ ਕਰਨ ਵਾਲਾ।
ਹਟਾਉਂਦੇ ਕਿਉਂ ਨਹੀਂ?
ਉਹ ਜ- ਉਹ ਜਾਣਨ, ਸਾਨੂੰ ਵੀ ਇਹ ਪ- ਜਿਹੜਾ ਕ- ਕ- ਕਹੂਗਾ ਉਹ ਮਾੜਾ ਲੱਗੂ ਉਹਨਾਂ ਨੂੰ।
ਕੀ ਮੰਗ ਚਾਹੁੰਦੇ ਕੀ ਹੋ, ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਵੀ ਇਹੋ ਇੱਥੇ ਕੋਈ ਇਹੋ ਜਿਹੀ ਚੀਜ਼ ਲੱਗਣੀ ਚਾਹੀਦੀ ਹੈ ਜਿਹਦੇ ਨਾਲ ਗੱਡੀਆਂ ਨਾ ਲੱਗਣ ਤੇ ਟ੍ਰੈਫਿਕ ਰਾਹ ਖੁੱਲ੍ਹਾ ਰਹੇ ਤੇ ਲੋਕ ਅ- ਆਸਾਨੀ ਨਾਲ ਆਉਂਦੇ ਜਾਂਦੇ ਰਹਿਣ।
ਤੁਸੀਂ ਸ਼੍ਰੀ ਬਾਬਾ ਲਾਲ ਚੌਂਕ 'ਚ ਇੱਥੇ ਤੁਹਾਡੀ ਦੁਕਾਨ ਹੈ, ਨਿੱਤ ਇੱਥੇ ਜਿਹੜੀ ਮੇਨ ਸਮੱਸਿਆ ਵਾ ਟ੍ਰੈਫਿਕ ਦੀ ਰਹਿੰਦੀ ਆ ਹਰ ਰੋਜ਼ ਹੀ, ਤੇ ਇਹ ਇਸ ਨੂੰ ਲੈ ਕੇ ਕਦੀ ਤੁਸੀਂ ਅਹ, ਕਿਸੇ ਅੱਗੇ ਅਪੀਲ ਦਲੀਲ ਕੀਤੀ ਹੈ ਕਿ ਇਸ ਦਾ ਮ- ਮਸਲੇ ਦਾ ਹੱਲ ਹੋਣਾ ਚਾਹੀਦਾ ਤੇ ਤੁਹਾਨੂੰ ਕਿੰਨੀ ਕੁ ਤੰਗੀ ਪਰੇਸ਼ਾਨੀ?
ਪਰੇਸ਼ਾਨੀ ਤੇ ਭਾਜੀ ਬੜੀ ਆ। ਆ ਸਾਰੀ ਇੱਕ ਟ੍ਰੈਫਿਕ ਗੱਡੀਆਂ ਲੱਗੀਆਂ ਰਹਿੰਦੀਆਂ, ਇਹਨਾਂ ਨੂੰ ਚਾਹੀਦਾ ਗੱਡੀਆਂ ਦੀ ਨਾ ਪਾਰਕਿੰਗ ਉੱਥੇ ਬਣਾ ਦੇਣ ਸਾਰਾ ਗਰਾਊਂਡ 'ਚ, ਨਾਲ ਤੇ ਦੋ ਜਣੇ ਨੂੰ ਰੁਜ਼ਗਾਰ ਮਿਲ ਜੂਗਾ। ਪਰਚੀ ਕੱਟਣ ਵੀਹ ਰੁਪਏ ਲਾ ਦੇਣ, ਤੀਹ ਰੁਪਏ ਲਾ ਦੇਣ, ਜੋ ਵੀ ਹਰ ਕੋਈ ਲਾਊਗਾ ਉੱਥੇ ਗੱਡੀ ਹਨਾ। ਇਸ ਟ੍ਰੈਫਿਕ ਦੀ ਸਮੱਸਿਆ ਥੋੜੀ ਹੱਲ ਹੋ ਜੂ। ਜਦੋਂ ਉੱਥੋਂ ਐਂਬੂਲੈਂਸ ਆਉਂਦੀ ਹੈ ਨਾ, ਬੜੀ ਮੁਸ਼ਕਲ ਹੁੰਦੀ ਕਿਸੇ ਵੇਲੇ ਮਰੀਜ਼ ਬਹੁਤ ਮਤਲਬ ਕਿ ਸੀਰੀਅਸ ਹੁੰਦਾ ਵਾ, ਫਿਰ ਉਹ ਜ਼ਿਆਦਾ ਮੁਸ਼ਕਲ ਆਉਂਦੀ, ਫਿਰ ਉਹਨਾਂ ਕੋਲ ਲੰਘਿਆ ਨਹੀਂ ਜਾਂਦਾ। ਇਹਨਾਂ ਚਾਹੀਦਾ ਵੀ ਟ੍ਰੈਫਿਕ ਇਹਦਾ ਜਿਹੜਾ ਪਾਰਕਿੰਗ ਦਾ ਨਾ ਬਿਲਕੁਲ ਹੱਲ ਕਰਨਾ ਚਾਹੀਦਾ। ਬਹੁਤ ਸਮੱਸਿਆ ਆਉਂਦੀ ਇੱਥੇ ਲੰਘਣ ਦੀ। ਜੋ ਰਸ਼ ਜੋ ਟਰੱਕ ਆਲੇ ਕਣਕ ਵਾਲੇ ਟਰੱਕ ਆਉਂਦੇ ਨਾ ਇਹਨੂੰ, ਇਹ ਵੀ ਬਾਹਰੋਂ ਬਾਹਰ ਜਾਣੇ ਚਾਹੀਦੇ ਨੇ। ਸ਼ਹਿਰ ਦੇ ਵਿੱਚ ਜੇ ਆਉਂਦੇ ਨੇ ਇੱਥੇ ਫਿਰ ਬਹੁਤ ਹੀ ਜ਼ਿਆਦਾ ਟ੍ਰੈਫਿਕ ਜਾਮ ਹੋ ਜਾਂਦੀ ਹੈ, ਲੰਘਿਆ ਨਹੀਂ ਜਾਂਦਾ ਕਿਸੇ ਕੋਲ।
ਇਹ ਕੋਈ ਅਪੀਲ ਦਲੀਲ ਕੀਤੀ ਕਦੀ ਕਿਸੇ ਦੇ?
ਅਪੀਲ ਤਾਂ ਕਮੇਟੀ ਵਾਲਿਆਂ ਨੂੰ ਕਹੀਦਾ ਵਾ ਵੀ ਆ ਕਰਾ ਦਿਓ, ਤੇ ਚਾਹੀਦਾ ਤਾਂ ਹੈਗਾ ਪ੍ਰਸ਼ਾਸਨ ਨੂੰ ਕਰਨਾ।
ਮਸਲਾ ਹੱਲ ਨਹੀਂ ਹੋਇਆ?
ਨਹੀਂ, ਹੱਲੇ ਤੱਕ ਤਾਂ ਨਹੀਂ ਹੋਇਆ ਮਸਲਾ ਹੱਲ।
ਅੱਛਾ, ਕੀ ਮੰਗ ਕਰਦੇ?
ਹਾਂਜੀ।
ਕਿਸ ਤਰ੍ਹਾਂ ਹੋ ਸਕਦਾ ਮਸਲਾ?
ਨਹੀਂ, ਇਹ ਮਤਲਬ ਇਹੋ ਕਹਿਣੇ ਵੀ ਅ, ਜਿਹੜੀ ਆ ਦੁਸਹਿਰਾ ਗਰਾਊਂਡ ਖਾਲੀ ਪਈ ਆ ਸਾਰਾ ਸਾਲ ਖਾਲੀ।
ਖਾਲੀ ਤੇ ਪਈ, ਪਰ ਉਹ ਕਰਾਊਗਾ ਕੌਣ?
ਪ੍ਰਸ਼ਾਸਨ ਨੂੰ ਚਾਹੀਦਾ ਨਾ, ਪ੍ਰਸ਼ਾਸਨ ਨੂੰ ਚਾਹੀਦਾ ਇਹਨੇ ਕਰਾਉਣਾ ਵੀ ਉੱਥੇ ਦੁਸਹਿਰਾ ਗਰਾਊਂਡ ਵਿੱਚ ਆਪਣਾ ਬਣਾ ਦੇਣ ਪਾਰਕਿੰਗ, ਉੱਥੇ ਵੀਹ ਰੁਪਏ, ਦਸ ਰੁਪਏ, ਜਿਸ ਤਰ੍ਹਾਂ ਵੀ ਪਰਚੀ ਚਾਹਣ ਉਹ ਲਾ ਦੇਣ, ਹਰ ਕੋਈ ਲਾਊਗਾ ਗੱਡੀ ਉੱਥੇ, ਕਿਉਂਕਿ ਸਾ- ਸਾਰਿਆਂ ਦੀ ਗੱਡੀ ਸੇਫ ਹੋ ਜਾਂਦੀ ਹੈ।
ਠੀਕ। ਠੀਕ।
ਗੱਡੀਆਂ ਕਰਕੇ ਟ੍ਰੈਫਿਕ ਜ਼ਿਆਦਾ ਜਾਮ ਹੁੰਦੀ ਹੈ।
ਹਾਂਜੀ, ਕੀ ਨਾਂ ਜੀ?
ਸੁਰੇਸ਼ ਕੁਮਾਰ ਜੀ।
ਹਾਂਜੀ ਸੁਰੇਸ਼ ਜੀ, ਇਹ ਅ, ਸ਼੍ਰੀ ਬਾਬਾ ਲਾਲ ਚੌਂਕ 'ਚ ਟ੍ਰੈਫਿਕ ਦੀ ਬੜੀ ਸਮੱਸਿਆ, ਪਰੇਸ਼ਾਨੀ ਆਉਂਦੀ ਹੈ ਸਾਰਿਆਂ ਨੂੰ, ਲੋਕਾਂ ਨੂੰ ਵੀ, ਦੁਕਾਨਦਾਰਾਂ ਨੂੰ ਵੀ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਜੀ। ਹਾਂਜੀ, ਆਉਂਦੀ ਹੈ ਜੀ। ਇੱਥੇ ਗੱਡੀਆਂ ਵੀ ਬਹੁਤ ਲੱਗਦੀਆਂ ਨੇ ਤੇ ਰਾ- ਰਸ਼ ਬਹੁਤ ਹੋ ਜਾਂਦਾ ਤੇ ਆਉਣ ਜਾਣ ਵਾਲਿਆਂ ਵਾਸਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਕਿ-
ਇੱਧਰ ਗਰਲਸ ਸਕੂਲ ਆ, ਜਦੋਂ ਬੱਚਿਆਂ ਦੀ ਛੁੱਟੀ ਹੁੰਦੀ ਆ ਉਦੋਂ ਵਿਚਾਰੀ ਕਿੰਨਾ ਕਿੰਨਾ ਚਿਰ ਇੱਥੇ ਖਲੋਤੀਆਂ ਰਹਿੰਦੀਆਂ ਤੇ ਬੜਾ ਜਾਮ ਲੱਗ ਜਾਂਦਾ, ਕਿੰਨਾ ਕਿੰਨਾ ਚਿਰ ਲੱਗਾ ਰਹਿੰਦਾ ਜੀ।
ਠੀਕ।
ਆਓ ਲੱਗ ਗਿਆ ਜਾਮ।
ਹਾਂਜੀ, ਤੇ ਇਸ ਤਰ੍ਹਾਂ ਹੀ ਕਿੰਨਾ ਚਿਰ ਅੱਧਾ ਅੱਧਾ ਪੌਣਾ ਪੌਣਾ ਘੰਟਾ ਜਾਮ ਲੱਗਾ ਰਹਿੰਦਾ ਵਾ ਤੇ ਕਈ ਵਾਰੀ ਅਸੀਂ ਵੀ ਪ੍ਰਸ਼ਾਸਨ ਨੂੰ ਵੀ ਕਿਹਾ ਵਾ, ਇਹਨਾਂ ਨੂੰ ਵੀ, ਕਮੇਟੀ ਘਰ ਵੀ ਕਿਹਾ ਵੀ ਸਾਹਿਬ ਇਹਨਾਂ ਦਾ ਕੋਈ ਹੱਲ ਕਰੋ, ਚੌਂਕ 'ਚ ਬਹੁਤ ਭੀੜ ਹੁੰਦੀ ਆ, ਕਿਤੇ ਪਾਰਕਿੰਗ ਬਣਾਈ ਜਾਵੇ ਤੇ ਉਹਨਾਂ ਦੀ ਹੱਲ ਕੀਤਾ ਜਾਵੇ।
ਜੀ। ਠੀਕ। ਟ੍ਰੈਫਿਕ ਦੀ ਸਮੱਸਿਆ, ਟ੍ਰੈਫਿਕ ਦੀ
ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ, ਕੋਈ ਹੱਲ ਕਰਦੇ ਨਹੀਂ ਦਾ।
ਤੁਰ ਕੇ ਵੀ ਲੰਘਣਾ ਮੁਸ਼ਕਲ ਆ।
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ।
ਟ੍ਰੈਫਿਕ ਦੀ ਸਮੱਸਿਆ ਹੈਂ?
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਜੀ।
ਟ੍ਰੈਫਿਕ
ਟ੍ਰੈਫਿਕ ਹੈ ਹੀ ਬੜੀ ਹੈ ਤੇ ਬੜੀ ਬੜਿਆ।
ਟ੍ਰੈਫਿਕ ਹਾਂ ਹਾਂਜੀ ਜਥੇਦਾਰ ਜੀ, ਟ੍ਰੈਫਿਕ ਦੀ ਕਾਫੀ ਸਮੱਸਿਆ ਇੱਥੇ ਜੀ।
ਹਾਂਜੀ, ਟ੍ਰੈਫਿਕ ਦੀ ਕਾਫੀ ਸਮੱਸਿਆ ਜੀ। ਚਲੋ ਸਾਡੀ ਤਾਂ ਕੋਈ ਗੱਲ ਨਹੀਂ ਆ, ਐਂਬੂਲੈਂਸ ਨੂੰ ਵੀ ਰਾਹ ਬੜੇ ਜ਼ੋਰਾਂ ਨਾਲ ਮਿਲਿਆ ਇੱਥੇ। ਇਸ ਕਰਕੇ ਗੱਡੀਆਂ ਵਾਲਿਆਂ ਨੂੰ ਚਾਹੀਦਾ ਥੋੜੀਆਂ ਗੱਡੀਆਂ ਸਾਈਡ ਤੇ ਲਾਉਣੀਆਂ ਜੀ।
ਟ੍ਰੈਫਿਕ ਦੀ ਬਹੁਤ ਸਮੱਸਿਆ।
ਕੌਣ ਜ਼ਿੰਮੇਵਾਰ ਹੈ ਇਹਦਾ?
ਜ਼ਿੰਮੇਵਾਰ ਸਰਕਾਰ ਹੀ ਹੈ।
ਟ੍ਰੈਫਿਕ ਬਹੁਤ ਜ਼ਿਆਦਾ ਭਾਈ ਸਮੱਸਿਆ ਇੱਥੇ ਇੱਥੇ ਬਹੁਤ ਜ਼ਿਆਦਾ ਸਮੱਸਿਆ ਇੱਥੇ।
ਇਹ ਨਿੱਤ ਰਹਿੰਦੀ ਸਵੇਰ ਤੋਂ ਸ਼ਾਮਾਂ ਤੱਕ?
ਇਹ ਡੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਹਿੰਦੀ ਭਾਈ।
ਇਹ ਕਦੀ ਕਮੇਟੀ ਘਰ ਦੇ ਥਾਣੇ ਜਾ ਕੇ ਦੱਸਿਆ ਨਹੀਂ ਦੁਕਾਨਦਾਰਾਂ ਨੇ ਵੀ?
ਦੱਸਿਆ ਵਾ, ਕਈ ਵਾਰੀ ਵੀ ਹੋਇਆ ਵਾ, ਪਰ ਇਹਦਾ ਕੋਈ ਅਸਰ ਨਹੀਂ ਪਿਆ।
ਇਹ ਸਾਡੀ ਸਮੱਸਿਆ ਪੈਦਾ ਕੀਤੀ ਹੋਈ ਹੈ। ਜਦੋਂ ਦੁਕਾਨਦਾਰ ਬੰਦੇ ਬਣ ਜਾਣ, ਉਹ ਤਾਂ ਆਪੇ ਸਾਰੇ ਸਮੱਸਿਆ ਹੱਲ ਠੀਕ ਜੀ। ਦੁਕਾਨ ਮੈਨੂੰ ਇੱਥੋਂ ਕਿ ਮਿਲੀ ਹੈ। ਪਹਿਲਾਂ ਮੈਂ ਬਾਹਰ ਦੇ ਖਲਾਰਾ ਪਾਇਆ, ਫਿਰ ਮੋਟਰਸਾਈਕਲ ਲਾਇਆ, ਫਿਰ ਉਹਨੇ ਕਿਹਾ ਜਿਹੜਾ ਹੁਣ ਗਾਹਕ ਹੈ ਉਹ ਕਹਿੰਦਾ ਮੈਂ ਗੱਡੀ ਦੇ ਥੱਲੇ ਉਤਰਾਂ ਹੀ ਨਾ।
ਯਾਨੀ ਕਿ ਤੁਸੀਂ ਸੱਚ ਬੋਲ ਰਹੇ ਹੋ ਕਿ ਇਹ ਸਾਡੀ ਸਮੱਸਿਆ ਵਾ, ਅਸੀਂ ਸਾਰੇ ਦੁਕਾਨਦਾਰ ਜੇ ਸਮਾਨ ਅੰਦਰ ਲਾ ਲਈਏ ਤੇ ਸਮੱਸਿਆ ਦਾ ਹੱਲ ਹੋ ਇੱਥੇ ਜਿਹੜੀ ਆਵਾਜਾਈ ਦੀ ਕਾਫੀ ਸਮੱਸਿਆ, ਵੱਡੇ ਵੱਡੇ ਜਾਮ ਲੱਗ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਜਾਮ ਤੁਹਾਨੂੰ ਪਤਾ ਹੈ ਗੱਡੀਆਂ ਕਰਕੇ ਲੱਗਦੇ ਆ ਬਹੁਤੇ, ਗੱਡੀਆਂ ਜ਼ਿਆਦਾ ਨੇ।
ਕਿੰਨੀ ਕੁ ਮੁਸ਼ਕਲ ਆਉਂਦੀ ਤੁਸੀਂ ਦੁਕਾਨਦਾਰ ਜੀ?
ਫਿਰ ਤਾਂ ਇਦਾਂ ਹੀ ਉਹ ਚਾਰ ਪੰਜ ਉਧਰ ਨੂੰ, ਦਸ ਲੰਘਦੀਆਂ, ਦਸ ਇੱਧਰ ਨੂੰ ਲੰਘ ਜਾਂਦੀਆਂ।
ਸ਼੍ਰੀ ਬਾਬਾ ਲਾਲ ਚੌਂਕ ਤੋਂ ਕਾਫੀ ਬ- ਬੱਸ ਸਟੈਂਡ ਵਾਲੇ ਪਾਸੇ ਆਈ ਤੇ ਦੁਕਾਨਦਾਰ ਨੇ ਜਿਨ੍ਹਾਂ ਨੂੰ ਆਪਾਂ ਗੱਲਬਾਤ ਕਰਦੇ, ਜਿਨ੍ਹਾਂ ਨਾਲ ਕਿ ਟ੍ਰੈਫਿਕ ਦੀ ਇੱਥੇ ਕਿੰਨੀ ਕੁ ਉਹਨਾਂ ਨੂੰ ਅ, ਰੋਜ਼ਾਨਾ ਸਮੱਸਿਆ ਨਾਲ ਜੂਝਣਾ ਪੈਂਦਾ ਜੀ?
ਦੇਖੋ ਜੀ, ਟ੍ਰੈਫਿਕ ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਕਾਫੀ ਹੋ ਗਈ ਆ। ਹਰ ਬੰਦੇ ਕੋਲ ਹਰ ਚੀਜ਼ ਦਾ ਸਾਧਨ ਆ, ਮੋਟਰਸਾਈਕਲ ਆ, ਗੱਡੀਆਂ। ਜੇ ਕਿਸੇ ਕੋਈ ਕੋਈ ਵੀ ਇੱਕ ਪੰਜਾਹ ਰੁਪਏ ਦੀ ਚੀਜ਼ ਵੀ ਲੈਣੀ ਹੋਣੀ, ਉਹ ਵੀ ਕਾਰ ਤੇ ਆਉਂਦੇ ਆ। ਜੋ ਬਾਜ਼ਾਰ 'ਤੇ ਇੰਨਾ ਰਸ਼ ਆ ਗੱਡੀਆਂ ਦਾ, ਕੁਝ ਇਸ ਕਰਕੇ ਹੈ ਕਿ ਹਰ ਬੰਦੇ ਕੋਲ ਸਾਧਨ ਆ। ਬੱਸਾਂ ਦਾ ਕੰਮ ਘਟ ਗਿਆ, ਸਵਾਰੀ ਘਟ ਗਈ। ਹਰ ਬੰਦੇ ਕੋਲ ਮੋਟਰਸਾਈਕਲ ਆ, ਸਕੂਟਰ ਆ, ਕਾਰਾਂ ਆ, ਹਰ ਬੰਦੇ ਕੋਲ। ਇਸ ਕਰਕੇ ਜਿਹੜਾ ਰਸ਼ ਜਿਹੜਾ ਜ਼ਿਆਦਾ ਹੋ ਗਿਆ ਸਾਧਨ ਗੱਡੀਆਂ ਕਰਕੇ।
ਨਹੀਂ, ਪਰ ਇਹਦਾ ਹੱਲ ਵੀ ਤੇ ਕੋਈ ਹੁੰਦਾ ਨਾ।
ਹੱਲ ਜਿਹੜਾ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਵੀ ਜੇ ਕੋਈ ਜ਼ਿਆਦਾ ਰਸ਼ ਹੈ ਤੇ ਪਿੱਛੋਂ ਥੋੜਾ ਚੌਂਕ ਦੇ ਵਿੱਚੋਂ ਥੋੜਾ ਸਾਧਨ ਦਾ ਪ੍ਰਬੰਧ ਕਰਨ ਜਾਂ ਕੋਈ ਰਾਹ ਦਾ ਪ੍ਰਬੰਧ ਕਰਨ ਵੀ ਜਿਹੜਾ ਕੋਈ ਜਾਮ ਜਿਹੜਾ ਨਾ ਲੱਗੇ। ਹੋਰ ਤਾਂ ਕੋਈ ਬਾਕੀ ਤਾਂ ਕੋਈ ਮੁਸ਼ਕਲ ਨਹੀਂ।
ਕਾਫੀ ਸਮੱਸਿਆ ਫਤਿਹਗੜ੍ਹ, ਬਹੁਤ ਬਹੁਤ ਪਰੇਸ਼ਾਨੀ ਸਾਰੇ।
ਝੱਟ ਜਾਮ ਲੱਗਦੇ ਆ ਤੇ ਬਹੁਤ ਜ਼ਿਆਦਾ, ਤੇ ਇਹ ਮਿੰਟੋ ਮਿੰਟੀ ਰੇਹੜੀਆਂ ਰੂੜੀਆਂ ਵਿੱਚ ਲੱਗੀਆਂ ਤੇ ਲੋਕ ਗੱਡੀਆਂ ਗਾਂਹ ਪਿਛਾਂਹ ਕਰਕੇ ਲਾ ਕੇ ਗਾਂਹ ਜਾਂਦੇ ਆ।
ਕਿੰਨੀ ਕੁ ਪਰੇਸ਼ਾਨੀ ਆਉਂਦੀ?
ਬੜੀ ਪਰੇਸ਼ਾਨੀ, ਤੇ ਲੰਘਿਆ ਨਹੀਂ ਜਾਂਦਾ, ਇੰਨੀ ਪਰੇਸ਼ਾਨੀ ਹੈ।
ਅਹ ਪ੍ਰਸ਼ਾਸਨ ਕੋਲ ਕਦੀ ਮੰਗ ਕੀਤੀ ਹੈ ਆਪਣੀ ਆਹ ਸਮੱਸਿਆ ਹੱਲ ਹੋਣੀ ਚਾਹੀਦੀ ਹੈ?
ਉਹਨੇ ਪ੍ਰਸ਼ਾਸਨ ਕੋਲ ਨਹੀਂ ਕਿਸੇ ਨੇ ਹੱਲ ਕੀਤਾ ਕੋਈ ਸਾਡਾ।
ਠੀਕ। ਫਤਿਹਗੜ ਚੂੜੀਆਂ ਬੱਸ ਸਟੈਂਡ ਦੇ ਨਜ਼ਦੀਕ ਹਰ ਰੋਜ਼ ਇਹ ਜਿਹੜੀ ਆ ਗੱਡੀਆਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗ ਜਾਂਦੀਆਂ, ਕਾਫੀ ਜਿਹੜੀ ਆਵਾਜਾਈ ਦੀ ਸਮੱਸਿਆ, ਲੋਕ ਪਰੇਸ਼ਾਨ ਹੁੰਦੇ ਨੇ।
ਬਹੁਤ ਜ਼ਿਆਦਾ ਰਸ਼ ਰਹਿੰਦਾ ਜੀ ਬਾਜ਼ਾਰ ਦੇ ਵਿੱਚ, ਬਹੁਤ ਪਰੇਸ਼ਾਨੀ ਝੱਲਣੀ ਪੈ ਰਹੀ ਹੈ ਲੋਕਾਂ ਨੂੰ। ਕਾਰਨ ਇਹਦਾ ਇਹੋ ਹੀ ਆ ਵੀ ਜਿਹੜੀਆਂ ਦੁਕਾਨਾਂ ਅੱਗੇ ਬਹੁਤ ਜ਼ਿਆਦਾ ਵਧੀਆਂ ਨੇ, ਜਿਹੜੀਆਂ ਵੀ ਰੇਹੜੀਆਂ ਅ, ਲੱਗੀਆਂ ਨੇ, ਕੁਛ ਦੁਕਾਨਾਂ ਵਾਲਿਆਂ ਨੇ ਸਮਾਨ ਬਹੁਤ ਜ਼ਿਆਦਾ ਬਾਹਰ ਲਗਾਇਆ ਹੋਇਆ।
ਫਰੰਟ ਤੇ ਹੂੰ ਇਹ ਜਿਹੜੀਆਂ ਗੱਡੀਆਂ ਗਾਂਹ ਜਾਂਦੀਆਂ, ਇਹਦਾ ਕੋਈ ਸਾਧਨ ਹੋ- ਇਹਦਾ ਸਮੱਸਿਆ ਵਾ, ਇਹਦਾ ਇਹਦੀ ਕੋਈ
ਇਹਦੀ ਸਮੱਸਿਆ ਇਹੋ ਹੀ ਹੱਲ ਹੋ ਸਕਦੀ ਹੈ, ਜਾਂ ਜਿਵੇਂ ਹੁਣ ਦੁਸਹਿਰਾ ਗਰਾਊਂਡ ਆ, ਇਹਦੇ ਵਿੱਚ ਕੋਈ ਪਰਚੀ ਲਗਾਈ ਜਾਏ ਤੇ ਇੱਥੇ ਇਹਨਾਂ ਦਾ ਵੀ ਕੋਈ ਅ, ਹੱਲ ਨ- ਨਿਕਲ ਸਕਦਾ ਹੈ।
ਹੱਲ ਕੱਢਿਆ ਹਾਂ, ਇਹਦੇ ਨਾਲ ਦੋ ਤਿੰਨ ਫਾਇਦੇ ਹੋ ਸਕਦੇ ਆ।
ਹਾਂਜੀ,
ਇੱਕ ਤੇ ਕ- ਨਗਰ ਕੌਂਸਲ ਜਾਂ ਜੋ ਵੀ ਇਹ ਜੇ ਕਮੇਟੀ ਆ, ਉਹਨੂੰ ਉਹਨੂੰ ਆਮਦਨ ਆਵੇਗੀ ਤੇ ਇੱਕ ਦੋ ਹਜ਼ਾਰ ਨੂੰ ਰੁਜ਼ਗਾਰ ਮਿਲੇਗਾ।
ਇਹ ਇਹ ਆਪਣੇ ਦੁਸਹਿਰਾ ਗਰਾਊਂਡ ਨੂੰ ਆਮਦਨ ਆਏਗੀ। ਹਾਂਜੀ, ਵਧੀਆ, ਇਹ ਬਹੁਤ ਵਧੀਆ ਇਸ ਤਰ੍ਹਾਂ ਵੀ ਹੋ ਜਿੱਦਾਂ।
ਇੱਥੇ ਕੀ ਕਹਿੰਦੇ ਜੀ ਲਾਂਘਾ ਜਿਹੜਾ ਟ੍ਰੈਫਿਕ ਦੀ ਜਿਹੜੀ ਲੋਕਾਂ ਨੂੰ
ਆਵਾਜਾਈ ਦੀ ਸਮੱਸਿਆ ਸਰ, ਹੁਣ ਸ਼ਹਿਰ ਛੋਟੇ ਆ, ਹਰ ਇੱਕ ਕੋਲ ਗੱਡੀ ਆ ਤੇ ਹੁਣ ਕੋਈ ਵੀ ਜੀ ਨਿਕਲਦਾ, ਗੱਡੀਆਂ ਆਪਣੀ ਫੜਦੇ ਤੇ ਬਾਜ਼ਾਰ ਆ ਜਾਂਦੇ। ਬਾਜ਼ਾਰ ਛੋਟੇ ਨੇ, ਦੁਕਾਨਾਂ ਵਾਲਿਆਂ ਦੁਕਾਨਾਂ ਮੱਲੀਆਂ, ਅੱਗੇ ਰਾਹ ਮੱਲੇ ਨੇ।
ਇਹ ਇਸ ਸਮੱਸਿਆ ਦਾ ਕੋਈ ਹੱਲ?
ਇਹ ਸਮੱਸਿਆ ਦਾ ਮੌਜੂਦਾ ਸਰਕਾਰ ਜਿਹੜੀ ਹੈ, ਪ੍ਰਸ਼ਾਸਨ ਉਹੀ ਕਰ ਸਕਦਾ, ਥੋੜਾ ਸਖਤੀ ਨਾਲ ਥੋੜਾ ਜਿਹਾ।
ਇੱਥੇ ਤੁਹਾਡੀ ਦੁਕਾਨਦਾਰੀ ਨੂੰ ਵੀ ਫਰਕ ਪੈਂਦਾ ਟ੍ਰੈਫਿਕ ਨਾਲ?
ਨੈਚੁਰਲੀ ਪਏਗਾ ਸਰ, ਜੇ ਮਤਲਬ ਵੀ ਗਾਹਕ ਆ ਰਿਹਾ ਦੁਕਾਨ ਤੇ, ਕੋਈ ਰਸਤਾ ਹੀ ਨਹੀਂ ਹੋਊਗਾ ਆਉਣ ਦਾ, ਮੁਸ਼ਕਲ ਤਾਂ ਉਹਨੂੰ ਆਊਗੀ ਕਿ ਆਊਗੀ।
ਹੂੰ।
ਇਸ ਕਰਕੇ ਥੋੜਾ ਜਿਹਾ ਪ੍ਰਸ਼ਾਸਨ ਥੋੜਾ ਧਿਆਨ ਦੇਵੇ ਵੀ ਭਾਈ ਆਪਾਂ ਕਮ ਸੇ ਕਮ ਜਿਹੜੇ ਅੱਗੇ ਫੜੀਆਂ ਫੁੜੀਆਂ ਲੱਗੀਆਂ, ਇਹ ਤੇ ਕਮ ਸੇ ਕਮ ਇਹ ਚੁਕਾ ਸਕਦੇ।
ਪਰ ਪ੍ਰੋਬਲਮ ਹੈ ਨਾ, ਜਦੋਂ ਗ- ਫੜੀ ਕੋਈ ਚੁਕਾਉਣ ਆਉਂਦਾ ਵਾ, ਉਦੋਂ ਕਮੇਟੀ ਵਾਲੇ, ਉਦੋਂ ਫਿਰ ਸਰਕਾਰੀ ਦਬਾਅ, ਅ, ਪ੍ਰ- ਜਿਹੜਾ ਪੋਲੀਟੀਕਲ ਜਿਹੜਾ ਪ੍ਰੈਸ਼ਰ ਉਹ ਆ ਜਾਂਦਾ।
ਉਹ ਇਹੋ ਫਿਰ ਉਹ ਵੀ ਵਿਚਾਰੇ ਸਰਕਾਰਾਂ ਵੀ ਮਾੜੇ ਬੰਦੇ ਆ ਵਿਚਾਰੇ ਕਿੱਥੇ ਜਾਣ, ਤੇ ਇਸ ਕਰਕੇ ਉਹ ਵੀ ਸਾਰੇ ਢਿੱਲ ਕਰ ਜਾਂਦੇ, ਹੋਰ ਕੀ ਕਰ ਸਕਦੇ।
ਕੋਈ ਹੱਲ ਵਿਚਲਾ ਹੋਣਾ ਚਾਹੀਦਾ। ਕਹਿੰਦੇ ਆ ਵੀ ਜਿਹੜਾ ਦੁਸਹਿਰਾ ਗਰਾਊਂਡ ਹੈ, ਇੱਥੇ ਪਾਰਕਿੰਗ ਬਣ ਜੇ ਤੇ ਸਾਰੀ ਸਮੱਸਿਆ ਹੱਲ ਹੋ ਸਕਦੀ।
ਨਹੀਂ ਸਰ, ਪਾਰਕਿੰਗ 'ਚ ਕੋਈ ਨਹੀਂ, ਕੋਈ ਨਹੀਂ, ਮੈਂ ਜੋ ਦੀ ਦੁਕਾਨਦਾਰੀ ਕਰਨਾ, ਕੋਈ ਨਹੀਂ ਜਾਂਦਾ ਸਾਈਡ ਤੇ ਸਮਾਨ ਲੈਣ।
ਨਹੀਂ ਨਹੀਂ, ਪਾਰਕਿੰਗ ਉੱਥੇ ਅਲਾਉਡ ਨਹੀਂ ਨਾ ਹੋਈ।
ਪਾਰਕਿੰਗ ਇਹ ਤੇ ਹੁਣ ਪ੍ਰਸ਼ਾਸਨ ਹੀ ਕਰ ਸਕਦਾ ਨਾ ਇਹ ਤੇ।
ਹਾਂ, ਉਹਦੇ ਅੱਗੇ ਬੈਰੀਕੇਡ ਲੱਗ ਜੇ।
ਹਾਂਜੀ, ਉਹ ਪ੍ਰਸ਼ਾਸਨ ਹੀ ਕਰ ਸਕਦਾ ਨਾ।
ਵੇਖੋ ਜੀ, ਜਿਹੜੀ ਬਾਜ਼ਾਰ ਦੇ ਵਿੱਚ ਸਮੱਸਿਆ ਤੇ ਹਰ ਇੱਕ ਨੂੰ ਆ। ਹਰ ਬੰਦੇ ਕੋਲ ਮਹਿੰਗੀ ਤੋਂ ਮਹਿੰਗੀ ਗੱਡੀ ਹੈ, ਗੱਡੀ ਵਾਲਾ ਡਰਦਾ ਕਿ ਸਾਈਡ ਨਾ ਕੋਈ ਲਾ ਜੇ। ਬਸ ਦੁਕਾਨਦਾਰ ਸੋਚਦੇ ਕਿ ਮੇਰੀ ਦੁਕਾਨ ਤੇ ਗਾਹਕ ਨਹੀਂ ਆਉਂਦਾ, ਰਸ਼ ਨਹੀਂ ਪੈਂਦਾ। ਦੁਕਾਨਦਾਰ ਦੀ ਮਜਬੂਰੀ ਆ, ਗੱਡੀ ਵਾਲਾ ਪਿੱਛੇ ਲਾ ਕੇ ਪਿੱਛੋਂ ਸਮਾਨ ਲੈਂਦਾ, ਗਾੜੀ ਮਾਰਕੀਟਾਂ ਨੂੰ ਫਰਕ ਪੈਂਦਾ। ਸਭ ਤੋਂ ਜ਼ਰੂਰਤ ਇਹ ਆ ਵੀ ਸਭ ਤੋਂ ਜ਼ਰੂਰੀ ਹੈ ਸਰਕਾਰ ਨੂੰ ਬੇਨਤੀ ਆ, ਕਮੇਟੀ ਘਰ ਨੂੰ ਬੇਨਤੀ ਆ ਕਿ ਗੱਡੀਆਂ ਵਾਸਤੇ ਪਾਰਕਾਂ, ਦੋ ਤਿੰਨ ਪਾਰਕਾਂ ਜ਼ਰੂਰੀ ਅਲੱਗ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜਾ ਬੰਦਾ ਕੋਈ ਬਾਜ਼ਾਰ ਵਿੱਚ ਆਇਆ, ਕਿਸੇ ਨੂੰ ਕਿਸੇ ਕੋਈ ਕੰਮ ਦੀ ਕੋਈ ਦਿੱਕਤ ਨਾ ਹੋਵੇ, ਇਹਦੇ ਨਾਲ ਦਾ ਫਾਇਦਾ ਨਹੀਂ ਹੋ ਸਕਦਾ। ਧੰਨਵਾਦ ਸਾਰਿਆਂ ਦਾ।
ਫਤਿਹਗੜ ਚੂੜੀਆਂ ਦੇ ਸ਼੍ਰੀ ਬਾਬਾ ਲਾਲ ਚੌਂਕ 'ਚ ਸਾਡੇ ਨਾਲ ਮੌਜੂਦ ਨੇ ਕਾਉਂਸਲਰ ਅ, ਰਜੀਵ ਸੋਨੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿੰਨੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਵਾ, ਉਸ ਨੂੰ ਇਹ ਕਿਸ ਤਰ੍ਹਾਂ ਦੇਖਦੇ ਹਨ। ਸੋਨੀ ਸਾਹਿਬ, ਇਹ ਟ੍ਰੈਫਿਕ ਸਮੱਸਿਆ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਬਾਠ ਸਾਹਿਬ ਤੁਹਾਡਾ Epunjab ਚੈਨਲ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸ਼ਹਿਰ ਦੀ ਇਹ ਸਾਂਝੀ ਸਮੱਸਿਆ, ਜਿਹਦੇ ਨਾਲ ਹਜ਼ਾਰਾਂ ਲੋਕ ਰੋਜ਼ਾਨਾ ਪੀੜਤ ਹੁੰਦੇ ਨੇ, ਉਹਨਾਂ ਦੀ ਇਸ ਸਮੱਸਿਆ ਨੂੰ ਆਪਣੇ ਚੈਨਲ ਤੇ ਦਿਖਾਉਣ ਦਾ ਉਪਰਾਲਾ ਕੀਤਾ ਅਤੇ ਬੀੜਾ ਚੁੱਕਿਆ ਕਿ ਇਸ ਸਮੱਸਿਆ ਨੂੰ ਹੱਲ ਕਰਵਾ ਕੇ ਰਹਾਂਗੇ। ਬਾਠ ਸਾਹਿਬ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸ਼ਹਿਰ ਦਾ ਮੇਨ ਚੌਂਕ ਆ। ਇਸ ਚੌਂਕ ਦੇ ਨੇੜੇ ਜੇ ਸੱਜੇ ਪਾਸੇ ਵੱਲ ਜਾਈਏ ਤਾਂ ਤਿੰਨ ਚਾਰ ਸਕੂਲ ਨੇ, ਜਿਹਦੇ ਵਿੱਚ ਖਾਸ ਕਰਕੇ ਲੜਕੀਆਂ ਦਾ ਸਕੂਲ ਆ ਜਿਨ੍ਹਾਂ ਦੀ ਗਿਣਤੀ ਤਿੰਨ ਹਜ਼ਾਰ ਦੇ ਕਰੀਬ ਆ। ਨਾਲ ਹੀ ਸਰਕਾਰੀ ਹਸਪਤਾਲ ਆ, ਬੈਂਕ ਨੇ, ਪ੍ਰਾਈਵੇਟ ਕਾਲਜ ਨੇ। ਜਦੋਂ ਵੀ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਦਿਖਾਇਆ ਵੀ ਹੋਏਗਾ ਕਿ ਲੋਕ ਆਪਣੀਆਂ ਗੱਡੀਆਂ ਇਸ ਚੌਂਕ ਦੇ ਵਿੱਚ ਪਾਰਕ ਕਰਕੇ ਬਾਜ਼ਾਰ ਨੂੰ ਚਲੇ ਜਾਂਦੇ ਨੇ ਤੇ ਤਕਰੀਬਨ ਛੇ ਛੇ ਘੰਟੇ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਦੇ ਰਹਿੰਦੇ ਨੇ। ਉਹਦੇ ਕਰਕੇ ਜਦੋਂ ਵੀ ਸਕੂਲ ਦੇ ਵਿੱਚ ਛੁੱਟੀ ਹੁੰਦੀ ਏ ਤਾਂ ਬਹੁਤ ਲੰਮੇ ਲੰਮੇ ਜਾਮ ਲੱਗ ਜਾਂਦੇ ਨੇ। ਇੱਧਰ ਵੇਅਰ ਹਾਊਸ ਵੀ ਏ, ਉੱਧਰੋਂ ਵੀ ਲੋਡਿੰਗ ਹੁੰਦੀ ਏ, ਟਰੱਕ ਆ ਜਾਂਦੇ ਨੇ ਤੇ ਸਮੱਸਿਆ ਹੋਰ ਵੱਧ ਜਾਂਦੀ ਏ। ਅੱਜ ਮੈਂ ਆਪਣੇ ਅੱਖੀਂ ਦੇਖਿਆ ਕਿ ਪੰਜਾਬ ਪੁਲਿਸ ਦੀ ਇੱਕ ਜੀਪ ਜਿਨ੍ਹਾਂ ਨੇ ਕਿਤੇ ਰੇਡ ਕਰਨ ਵਾਸਤੇ ਜਾਣਾ ਸੀ, ਉਹ ਵੀ ਤਕਰੀਬਨ ਇਸ ਟ੍ਰੈਫਿਕ ਦੇ ਵਿੱਚ ਅੱਧਾ ਘੰਟਾ ਫਸੀ ਰਹੀ। ਜੇ ਉਹਨਾਂ ਨੂੰ ਕਿਤੇ ਐਮਰਜੈਂਸੀ ਰੇਡ ਕਰਨ ਦੀ ਜ਼ਰੂਰਤ ਪਵੇ ਤਾਂ ਟ੍ਰੈਫਿਕ ਸਮੱਸਿਆ ਹੋਣ ਕਰਕੇ ਉਹਨਾਂ ਨੂੰ ਵੀ ਬੜੀ ਭਾਰੀ ਮੁਸ਼ਕਲ ਆਈ ਆ। ਇਸ ਤੋਂ ਇਲਾਵਾ ਜਦੋਂ ਕਿਤੇ ਹਸਪਤਾਲ ਤੋਂ ਐਂਬੂਲੈਂਸ ਦੇ ਵਿੱਚ ਕੋਈ ਸੀਰੀਅਸ ਮਰੀਜ਼ ਅੰਮ੍ਰਿਤਸਰ ਜਾਂ ਕਿਤੇ ਹੋਰ ਹਸਪਤਾਲ ਵਾਸਤੇ ਰੈਫਰ ਹੁੰਦਾ ਤਾਂ ਉਹ ਵੀ ਇਸ ਟ੍ਰੈਫਿਕ ਸਮੱਸਿਆ ਕਰਕੇ ਸਫ਼ਰ ਕਰਦਾ ਅਤੇ ਉਹਨਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਮੈਂ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਅਤੇ ਲੋਕਲ ਬਾਡੀ ਵਿਭਾਗ ਨੂੰ ਬੇਨਤੀ ਕਰਾਂਗਾ ਕਿ ਸਾਂਝੇ ਤੌਰ ਦਾ ਇੱਕ ਜੁਆਇੰਟ ਆਪਰੇਸ਼ਨ ਬਣਾ ਕੇ ਇਸ ਸਮੱਸਿਆ ਦਾ ਹੱਲ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਇਸ ਮੁਸ਼ਕਲ ਤੋਂ ਨਿਜਾਤ ਮਿਲ ਸਕੇ।
ਇਹੋ ਹੀ ਆ ਵੀ ਬਹੁਤ ਤੰਗ ਆ ਅਸੀਂ, ਇੱਥੇ ਦੋ ਦੋ ਘੰਟੇ ਖਲੋਤੇ ਰਹਿੰਦੇ ਆ ਬਸ, ਇੰਨੇ ਪਰੇਸ਼ਾਨ ਦੁਨੀਆ। ਜਦੋਂ ਛੁੱਟੀ ਹੁੰਦੀ ਆ, ਬੱਚੇ ਵੀ ਇੰਨੇ ਗੱਡੀਆਂ ਲੱਗੀਆਂ ਹੁੰਦੀਆਂ, ਬੜੇ ਪਰੇਸ਼ਾਨ ਬੱਚੇ ਵੀ, ਦੋ ਦੋ ਘੰਟੇ, ਡੇਢ ਡੇਢ ਘੰਟਾ ਇੱਥੇ ਖਲੋਣਾ ਪੈਂਦਾ ਵਾ।
ਤੇ ਗਾਹਕੀ ਦਾ ਵੀ ਫਰਕ ਪੈਂਦਾ?
ਤੇ ਗਾਹਕੀ ਦਾ ਵੀ ਬਹੁਤ ਜ਼ਿਆਦਾ ਫਰਕ ਆ, ਚਾਰ ਚਾਰ ਘੰਟੇ ਆ ਗੱਡੀਆਂ ਖਿਲਾਰ ਕੇ ਬਾਜ਼ਾਰ ਚੱਲ ਜਾਂਦੇ ਨੇ ਤੇ ਇੰਨੇ ਔਖੇ ਦੁਕਾਨਦਾਰ, ਕਮੇਟੀ ਵਾਲੇ ਦੁਕਾਨਦਾਰਾਂ ਨੂੰ ਤੰਗ ਕਰਦੇ ਆ, ਗੱਡੀਆਂ ਲਾ ਜਾਂਦੇ ਆ ਤੇ ਦੁਕਾਨਦਾਰਾਂ ਦਾ ਸੌਦਾ ਜ਼ਬਤ ਕਰਦੇ ਆ ਤੇ ਉਹਨਾਂ ਨੂੰ ਬੜੇ ਔਖਿਆਂ ਨੂੰ ਕਰਦੇ ਆ।
ਇਹ ਸਨ ਜੀ ਅ, ਕਾਉਂਸਲਰ ਰਜੀਵ ਸੋਨੀ, ਦੁਕਾਨਦਾਰ ਅਤੇ ਹੋਰ ਇਹ ਜਿਹੜੇ ਪਿੰਡਾਂ ਤੋਂ ਜਾਂ ਇਹ ਸ਼ਹਿਰ ਚੋਂ ਲੋਕ ਇੱਥੇ ਖਰੀਦਦਾਰੀ ਕਰਨ ਆਏ ਸੀ ਬਾਜ਼ਾਰ 'ਚ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਸਾਰਿਆਂ ਦਾ ਇਹੀ ਕਹਿਣਾ ਕਿ ਇੱਥੇ ਜਿਹੜੀ ਇਹ ਸ਼੍ਰੀ ਬਾਬਾ ਲਾਲ ਚੌਂਕ 'ਚ ਮੇਨ ਖਾਸ ਕਰਕੇ ਇਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੈ ਜ਼ਿਆਦਾਤਰ, ਉਹ ਉਸ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਤੇ ਦਿੱਕਤ ਆਉਂਦੀ ਹੈ। ਖਾਸ ਕਰਕੇ ਉਦੋਂ ਪਰੇਸ਼ਾਨੀ ਆਉਂਦੀ ਜਦੋਂ ਲੋਕ ਇੱਥੇ ਬਾਹਰੋਂ ਗੱਡੀਆਂ ਖੜੀਆਂ ਕਰਕੇ ਬਾਜ਼ਾਰ 'ਚ ਖਰੀਦਦਾਰੀ ਕਰਨ ਚਲੇ ਜਾਂਦੇ ਨੇ, ਤੇ ਇਹ ਜਿਹੜੀ ਗੱਡੀ ਦੀ ਸਮੱਸਿਆ, ਇਹਨਾਂ ਦੀ ਕਿਤੇ ਬਾਹਰ ਪਾਰਕਿੰਗ ਬਣਾ ਕੇ ਤੇ ਉੱਥੇ ਉਹ ਗੱਡੀਆਂ ਖੜੀਆਂ ਕਰਾਈਆਂ ਤਾਂ ਜੋ ਇੱਥੇ ਗੱਡੀਆਂ ਕਾਰਨ ਟ੍ਰੈਫਿਕ ਦੀ ਸਮੱਸਿਆ ਆਉਂਦੀ ਉਸ ਨੂੰ ਹੱਲ ਕੀਤਾ ਜਾ ਸਕੇ, ਇੱਥੇ ਲੋਕ ਜਿਹੜੇ ਆ ਉਹ ਉਹਨਾਂ ਦੀ ਆਵਾਜਾਈ ਨਿਰਵਿਘਨ ਹੋ ਸਕੇ। ਜਿਹੜੀ ਸ਼੍ਰੀ ਬਾਬਾ ਲਾਲ ਫਤਿਹਗੜ੍ਹ ਚੂੜੀਆਂ ਟ੍ਰੈਫਿਕ ਦੀ ਸਮੱਸਿਆ ਹੈ, ਕੀ ਕਹਿੰਦੇ ਜੀ ਉਹਨੂੰ?
ਹਾਂਜੀ, ਜਿਹੜੀ ਬਾਵਾ ਲਾਲ ਚੌਂਕ ਦੇ ਕੋਲ ਟ੍ਰੈਫਿਕ ਜਾਮ ਰਹਿੰਦਾ, ਇਸ ਸੰਬੰਧ ਦੇ ਵਿੱਚ ਅਸੀਂ ਪੁਲਿਸ ਨੂੰ ਲਿਖ ਕੇ ਦੇ ਦਿੱਤਾ ਵੀ ਇਸ ਨੂੰ ਟ੍ਰੈਫਿਕ ਜਾਮ ਜਾਮ ਲੱਗਦਾ, ਇਹਨੂੰ ਦੂਰ ਕੀਤਾ ਜਾਏ ਤੇ ਜਿਹੜੀ ਇਨਕਰੋਚਮੈਂਟ ਉਹ ਛੇਤੀ ਨਗਰ ਕੌਂਸਲ ਹਟਾ ਦਿੱਤੀ ਜਾਏ।
ਇਹ ਅਸੀਂ ਕੋਸ਼ਿਸ਼ ਵੀ ਨਾਲ ਕਰਦੇ।
ਇਸ ਸੰਬੰਧ ਦੇ ਵਿੱਚ ਅਸੀਂ ਛੇਤੀ ਕੋਸ਼ਿਸ਼ ਕਰਾਂਗੇ ਟ੍ਰੈਫਿਕ ਸਮੱਸਿਆ ਛੇਤੀ ਛੇਤੀ ਜਿਹੜਾ ਵਾ ਦੂਰ ਕੀਤੀ ਜਾਏ, ਇਹਦਾ ਹੱਲ ਕੀਤਾ ਜਾਏ।
ਹਾਂਜੀ ਸਰ, ਫਤਿਹਗੜ੍ਹ ਚੂੜੀਆਂ ਸ਼੍ਰੀ ਬਾਬਾ ਲਾਲ ਚੌਂਕ 'ਚ ਟ੍ਰੈਫਿਕ ਦੀ ਬੜੀ ਸਮੱਸਿਆ ਲੋਕਾਂ ਨੂੰ, ਉੱਥੇ ਗੱਡੀਆਂ ਕਾਫੀ ਖੜੀਆਂ ਰਹਿੰਦੀਆਂ, ਲੋਕ ਪਰੇਸ਼ਾਨ ਰਹਿੰਦੇ।
ਦੇਖੋ ਜੀ, ਸਾਡੇ ਧਿਆਨ 'ਚ ਇਹ ਮਾਮਲਾ ਆਇਆ ਤੇ ਇਸ ਸੰਬੰਧੀ ਆਪਾਂ ਜਿਹੜਾ ਵਾ ਪਲਾਨ ਕੀਤਾ ਹੋਇਆ ਵਾ। ਸਾਡੇ ਵੱਲੋਂ ਉੱਥੇ ਜਿਹੜੇ ਕਰਮਚਾਰੀ ਤਾਇਨਾਤ ਕੀਤੇ ਜਾਣਗੇ ਤੇ ਜਿਹੜੇ ਵੀ ਉੱਥੇ ਪਬਲਿਕ ਦੇ ਲੋਕ ਆਉਂਦੇ ਨੇ, ਉੱਥੇ ਸ਼ਾਪਿੰਗ ਕਰਨ ਆਉਂਦੇ ਨੇ ਬਾਜ਼ਾਰ ਦੇ ਵਿੱਚ, ਜਿਹੜੇ ਰੋਂਗ ਪਾਰਕਿੰਗ ਕਰਨਗੇ ਉਹਨਾਂ ਦੇ ਚਲਾਨ ਕੀਤੇ ਜਾਣਗੇ। ਤੇ ਇਸ ਤੋਂ ਇਲਾਵਾ ਜਿਹੜਾ ਨਗਰ ਕੌਂਸਲ ਦੇ ਨਾਲ ਡਿਸਕਸ ਕਰਕੇ ਆਪਾਂ ਕੋਈ ਉਹਨਾਂ ਲਈ ਪਾਰਕਿੰਗ ਦੇ ਢੁਕਵੇਂ ਪ੍ਰਬੰਧ ਬਾਰੇ ਵੀ ਜਿਹੜਾ ਵਾ ਕੋਈ ਹੱਲ ਕੱਢਿਆ ਜਾਵੇਗਾ, ਤਾਂ ਜੋ ਕਿਸ ਲੋਕਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਸ ਤੋਂ ਇਲਾਵਾ ਬਾਕੀ ਜਿਹੜੇ ਵੀ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ ਜਾਂ ਗਲਤ ਜਗ੍ਹਾ ਰੋਂਗ ਪਾਰਕਿੰਗ ਆਪਣਾ ਵਹੀਕਲ ਕਰਦੇ ਨੇ, ਤੇ ਉਹਦੇ ਜਿਹੜਾ ਵਾ ਉਹਨਾਂ ਦੇ ਚਲਾਨ ਕੱਟੇ ਜਾਣਗੇ।